ਲੱਗਣਾ ਆਪਾਂ ਬੋਹੜਾਂ ਥੱਲਿਓਂ, ਜੱਸੋ ਪੱਤੀ ਦੇ ਬੋਹੜਾਂ ਕੋਲੋਂ।
ਉੱਥੇ ਨਹੀਂ ਜਾਣਾ ਹਜੇ।
ਹਜੇ ਤਾਂ ਇੱਥੇ ਭਜਨ ਦੇ ਘਰੇ ਆ, ਚਾਹ ਚੂਹ ਦਾ ਭਜਨ ਦੇ ਘਰੇ ਆ ਹਲੇ।
ਤਾਂਹੀਓ ਬਾਈ ਕਹੀ ਜਾਂਦੇ ਕਿ ਟੈਂਕੀਆਂ ਵਾਲੀਆਂ ਫੁੱਲ ਨਾ ਕਰਦੇ, ਉੱਧਰ ਵੀ ਜਾਣਾ ਘਰੇ।
ਇੱਕ ਦਾ ਖੁੱਲ੍ਹਾ ਰੱਖ ਲਿਓ ਉਤਲਾ।
ਅਸੀਂ ਪਹਿਲਾਂ ਹੀ ਥੋੜਾ ਕਰਦਾ।
ਆਉਂ ਕਰੋ, ਜਿਹੜੇ ਬੰਦੇ ਨੇ ਪੀ ਲਈ ਦੂਜਾ ਪਾਣੀ ਤੇ ਜਾ ਕੇ ਉਹ ਭੱਜ ਕੇ ਇਹਨਾਂ ਦੇ ਗੁਰਮੇਲ ਕੇ ਘਰੇ ਯਾਰ। ਗੁਰਮੇਲ ਨੂੰ ਲੈ ਜਾਓ ਨਾਲ। ਗੁਰਮੇਲ ਜਾ ਕਰਾ ਬਾਈ, ਨਾਲ ਕਰਾ ਜਾਓ ਪੰਜ ਛੇ ਜਣੇ। ਜੰਟੇ ਜਾ, ਜਾ ਕੇ ਆਓ ਯਾਰ, ਕੱਢ ਕੇ ਆਓ ਗੇੜਾ।
ਇਹਦੇ 'ਚ ਪਾਣੀ ਆ।
ਇਹ ਜੱਗ 'ਚ ਪਾਣੀ ਆ। ਆ ਫੜਾ ਦੇ ਪਾਣੀ।
ਬਾਈ ਭਾਈ ਆਪਣੇ ਬਿੰਦਰਾ।
ਉਹਨੂੰ ਫੜਾ ਦੇ ਫਾਲਿਆ।
ਆ ਪਾਣੀ ਪਾ ਦੀ ਘੁੱਟ ਕੇ। ਜਿਉਂਦਾ ਰਹਿ।
ਹੈਂ? ਸੱਚ ਆਹੋ ਲਾ। ਆ।
ਟਰਾਲੀ ਘੁਮਾ ਲੈ, ਕਿੱਡੀ ਗੱਲ ਆ ਕਿਤੇ।
ਹੈਂ?
ਇਹਨੇ ਉੱਥੇ ਘੁਮਾ ਕੇ ਲੈ ਆਵਾਂਗੇ। ਕਿੱਡੀ ਗੱਲ ਆ ਕਿਤੇ, ਬਹੁਤ ਪੈਦਲ ਕਿਲੋਮੀਟਰ ਜਾਣਾ। ਵੱਡਾ ਪੈਦਲ ਖੁੱਲ੍ਹਾ ਟਰੱਕ ਘੁੰਮਦੇ ਆ ਉੱਥੋਂ।
ਸਰੋਪਾ ਕਿਹਨੂੰ ਦੇਣਾ ਹੁਣ? ਤੇ ਇਹਨਾਂ ਨੂੰ ਦੇਣਾ ਫੋੜ ਕੇ ਨੂੰ।
ਆਲੇ ਉਹ ਗਲਾਸ ਥੱਲੇ ਰੱਖ ਦੇ। ਜੇ ਵੱਧ ਪੈਸੇ ਦੇਣੇ ਉਹਨੂੰ ਦੇ।
ਤਾਂ ਹੀ ਤਾਂ ਤੁਹਾਨੂੰ ਕਹਿੰਦੇ ਵੀ ਉੱਧਰ ਗੇੜਾ ਕੱਢਿਓ ਤੁਸੀਂ ਯਾਰ। ਉਹ ਆਪ ਤਾਂ ਕਹਿੰਦੇ ਨੀ ਟਰਾਲੀਆਂ ਲੈ ਕੇ ਚੱਲੋ। ਆਹ ਫੜ ਕੇ।
ਸਾਰੇ ਇਕੱਠੇ ਫੋਟੋ ਲਵਾਉਣ ਨੂੰ ਓਏ ਮੁੰਡਿਓ।
ਇੱਕ ਮਿੰਟ, ਇੱਥੇ ਖੜੇ ਹੋ, ਇੱਥੇ ਆਓ, ਇੱਥੇ ਕੋਲੇ ਖੜਿਆ ਲਿਓ।
ਇੱਧਰ ਫੋਟੋ ਦੀ ਖਾਲਸਾ ਉਹਨਾਂ ਦੀ।
ਪਹਿਲਾਂ ਰਾਸ਼ਨ ਫੜੋ, ਪਹਿਲਾਂ ਰਾਸ਼ਨ ਫੜੋ। ਆ ਜਾਓ, ਕਹਿਣਾ ਉੱਤੇ ਹੋ, ਆਓ।
ਉੱਤੇ ਆਓ, ਉੱਤੇ, ਉੱਤੇ। ਰਾਮ, ਉੱਤੇ ਆ ਤੂੰ ਕਰਾ ਯਾਰ।
ਰਾਮ, ਤੂੰ ਆ ਜਾ।
ਪਾਓ ਕਰ ਮੇਰੇ ਦਸਵਾਨ।
ਓ ਰਾਮ, ਉੱਤੇ ਚੜ੍ਹ, ਇੱਧਰ ਦੀ ਓਏ, ਇੱਧਰ ਦੀ ਆ।
ਇਹ ਖੰਡ ਨੂੰ ਲਾਵਾਂਗੇ ਬੋਲ। ਆ ਗੁੜ ਨੂੰ ਰਾਮ ਲਾਈ ਆ ਖੱਟੀ ਜੀ। ਆ ਗੁੜ, ਇਹ ਆਟਾ, ਇਹ ਆਟੇ ਨੂੰ ਗੁੜ ਲਾਉਂਦੇ ਵੱਡੇ।
ਚਾਹ ਪੱਤੀ।
ਲਾਵਾਂਗੇ।
ਜਾ ਕੇ ਜਾ ਕੇ ਜਾ ਲਾ ਲਾ।
ਸ਼ੇਰ ਬਾਈ। ਪਰ ਹਜ਼ਾਰ ਹੀ ਬਣੀ।
ਹਾਂ।
ਸੂਬੇਦਾਰ ਦੇ ਪਰਿਵਾਰ ਲਈ ਬੋਲਦੀ।
ਠੀਕ ਆ।
ਆ ਵੀ ਫੜਾ ਨਹੀਂ।
ਖੰਡ ਆ ਇਹਦਾ, ਆ ਖੰਡ ਆ ਫੜਾ।
ਫੜ ਬਾਈ।
ਆ ਜਾਓ, ਆ ਜਾਓ, ਉਰੇ ਆਓ, ਉਰੇ ਆਓ।
ਹਾਂ, ਠੀਕ ਆ, ਠੀਕ ਆ, ਚਲੋ, ਚਲੋ, ਚਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਬੋਲਦੇ ਵੀ ਜੀਤ ਹੁਣ ਉਹਦੇ ਵਿੱਚ।
ਇੱਕ ਮਿੰਟ।
ਹੋਰ ਤਾਂ ਨਹੀਂ ਭਾਂਡਾ ਇੱਥੇ ਕੋਈ?
ਨਹੀਂ।
ਇੱਕ ਪਈ ਆ।
ਆ ਵੀ ਖਾਲੀ ਕਰਕੇ ਦਿਓ ਭਾ, ਕਾਗਜ਼ ਕੱਢ ਲਾ ਵਿੱਚੋਂ।
ਅੱਛਾ, ਦੋਨਾਂ ਪਰਿਵਾਰਾਂ ਵੱਲੋਂ ਹੀ? ਠੀਕ ਹੈ। ਹਾਂਜੀ ਸਾਧ ਸੰਗਤ, ਜੋ ਅੱਜ ਦਾ ਭੰਡਾਰਾ ਸਰਦਾਰ ਫੋੜ ਸਿੰਘ ਤੇ ਰਵਿੰਦਰ,
ਹਰਵਿੰਦਰ, ਹਰਵਿੰਦਰ।
ਹਰਵਿੰਦਰ ਤੇ ਦੂਜੇ ਦਾ ਨਾਂ?
ਪਰਿਵਾਰ ਵੱਲੋਂ ਬੋਲਦੇ।
ਹਾਂ ਵੀ ਸਰਦਾਰ ਸੂਬੇਦਾਰ ਸਰਦਾਰ ਅਜੈਬ ਸਿੰਘ, ਉਹਨਾਂ ਦੇ ਦੋਨਾਂ ਪਰਿਵਾਰਾਂ ਵੱਲੋਂ ਅੱਜ ਆ ਠੰਡਿਆਂ ਦਾ ਤੇ ਬ੍ਰੈਡਾਂ ਦਾ ਭੰਡਾਰਾ ਕਰਿਆ। ਜਿਸ ਮਨੋਕਾਮਨਾ ਭਾਵਨਾ ਨੂੰ ਲੈ ਕੇ ਪਰਿਵਾਰ ਨੇ ਸੇਵਾ ਕਰੀ ਆ, ਸੱਚੇ ਪਾਤਸ਼ਾਹ ਸੇਵਾ ਇਹਨਾਂ ਦੀ ਥਾਂ ਪਾਉਣ, ਚੜ੍ਹਦੀ ਕਲਾ ਰੱਖਣ, ਪਰਿਵਾਰਾਂ ਦੇ ਵਿੱਚ ਮੇਲ ਥਵਾਕ ਬਖਸ਼ੇ, ਪਰਮਾਤਮਾ ਖੁਸ਼ੀਆਂ ਬਖਸ਼ੇ। 1000 ਰੁਪਈਆ ਗੁਰੂ ਕੇ ਲੰਗਰਾਂ ਦੇ ਵਿੱਚ ਅਰਦਾਸ ਕਰਵਾਉਂਦੇ ਆ ਤੇ ਹੋਰ ਗੁਰੂ ਕੀਆਂ ਰਸਤਾਂ ਜਿਵੇਂ ਆਟਾ, ਦਾਲ, ਗੁੜ, ਚਾਹ, ਸਾਰੀਆਂ ਰਸਤਾਂ ਗੁਰੂ ਕੇ ਲੰਗਰਾਂ ਦੇ ਵਿੱਚ ਅਰਦਾਸ ਕਰਾਈਆਂ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਪਰਿਵਾਰਾਂ ਦੇ ਵਿੱਚ ਖੁਸ਼ੀਆਂ ਬਖਸ਼ਣ।
ਵਿੱਚ ਹੀ ਰਹਿ ਗਏ।
ਗੁੜ ਅੱਗੇ ਲਾਇਆ ਤਾਂ ਹੈ ਤੇਰਾ।
ਇੱਥੇ ਲਿਫਾਫਾ ਕੇ ਦੇ ਹੁਣੇ ਪਾਇਆ ਜੇ।
ਆ ਦੇ। ਆ ਦੇ। ਆ ਦੇ ਪਿਆ।
ਅਸੀਂ ਸੱਟ ਚੱਕ ਕੇ ਵਿੱਚ ਹੀ।
ਚੱਲ ਬਈ।
ਇੱਥੇ ਪੜਾ ਮੈਨੂੰ।
ਝੋਲੇ ਝਾਲੇ ਜੇ ਹੁੰਦੇ ਸੀ, ਉਹ ਵਿੱਚੋਂ ਪਤਾ ਨਹੀਂ ਕਿੱਧਰ ਰੱਖੇ ਹੁੰਦੇ ਨੇ, ਚਾਹ ਚੂ ਪਾਉਣ ਨੂੰ ਵਧੀਆ ਹੁੰਦਾ।
ਝੋਲੇ ਜੇ ਕਿ ਮਿਲੇ ਹੀ ਨਹੀਂ ਆਪਾਂ ਨੂੰ।
ਠੀਕ ਹੈ, ਤਿੰਨ ਚਾਰ ਪਰਦੇ ਜਾ।
ਇੱਕ ਬੋਰੀ ਮਰੋੜ ਕੇ ਤੇ ਜਮਾ ਕਰ ਲਾ ਚਾਹ।
ਚਾਹ ਨੂੰ ਮੈਂ ਲਿਫਾਫਾ ਯਾਰ ਕੇ ਲਾਇਆ ਜਦ ਮੈਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਦੇ ਚ ਲਾ ਲਾ ਚਾਹ ਨੂੰ, ਹੈਂ, ਚਾਹ ਪੱਤੀ ਦਾ। ਮਗਰ ਕੀ ਗੱਲ ਹੈ?
ਆਪਾਂ ਸਾਰੇ ਹੁਣ ਮਗਰ ਹੀ ਆ, ਮੂਹਰੇ ਦਾ ਹੋ ਕੇ ਹੈ ਨਹੀਂ ਵਜਨ।
ਬੋਰੀ ਵੀ ਆਪਾਂ
ਬੋਰੀ ਵੀ ਵਿਚਾਲੇ ਕਰ ਲਈ ਆ।
ਭੈਣਾ ਬੜਾ ਆਂਦਾ ਟੇਬਲ ਜਿਹਾ।
ਤੇ ਹੋਰ।
ਇਹ ਸੰਨੀ ਇੱਥੇ ਲਵਾ ਦੇਣੇ ਤੇ ਮਿਸਤਰੀ ਉੱਥੇ ਤੇਰੇ ਕੋਲੇ ਸੀ।
ਹੈ।
ਦੋ ਪਾਟੀਆਂ ਬਾਟੀਆਂ ਲਵਾ ਦੇਣੀਆਂ ਡੰਡੇ।
ਚਲੋ, ਜਦੋਂ ਆਹ ਵਜਨ ਜਿਹਾ ਹੋ ਜਾਂਦਾ, ਵਿੱਚ ਬਹਿ ਜਾਂਦੇ ਬੰਦੇ, ਫੇਰ ਤਾਂ ਨਹੀਂ, ਫੇਰ ਤਾਂ ਠੀਕ ਹੁੰਦਾ ਬੰਦਾ। ਤਾਂ ਐ ਕਿ ਆਪਾਂ ਦੋ ਹੋਰ ਕਰਾਂਗੇ ਵਿੱਚ, ਗੇਲੀ ਹੋਣਾਂ ਨੇ ਆ ਜਾਣਾ। ਸਪੀਕਰ ਹੀ ਲਾ ਦੇ ਆਹ ਨਾ ਚਲੋ।
ਬੰਦਾ ਹਿੰਮਤੀਆਂ ਨਾਲੇ ਪੜ ਪੜ ਪਾਈ ਚੱਲੇ।
ਗਾਂਹ ਨੂੰ ਕਰਦੇ, ਗਾਂਹ ਨੂੰ ਕਰਦੇ ਆ।
ਉਰੇ ਆ ਜਾ। ਭਜਨ ਹੋਣੀ ਢੋਲ ਤੇ ਵਾਲਾ ਇੱਥੇ।
ਆ ਉੱਥੇ ਮੂਹਰੇ ਹੋ ਜਾ। ਦੇਖੀ ਇਹਦੇ ਜਰਾ ਬਾਜੇ ਜੇ ਤੇਰਾ ਪੈਰ ਪੂਰ।
ਜੱਗ ਨੂੰ ਪਿੱਛਾ ਉਸ ਦਾ ਚਕਾਉਣ ਜਿਹਦਾ ਖਾਂਦਿਆ, ਪਿੱਛਾ ਉਸ ਦਾ ਚਕਾਉਣ ਜਿਹਦਾ ਖਾਂਦਿਆ, ਤੇ ਬੁਰੇ ਲੋਕੋ ਯਾਰ ਅੱਜ ਦੇ। ਉਹ ਜਿਹੜੇ ਆਖਦੇ ਖੜਾਂਗੇ ਹਿੱਕਾਂ ਤਾਣ ਕੇ, ਉਹ ਛੱਡ ਕੇ ਮੈਦਾਨ ਭੱਜਦੇ।
ਭੈਣ ਕਰਦੇ ਤਾਂ ਇਹ ਹੁਣ ਜਿਵੇਂ ਕੁੰਡਾ।